ਮੇਰਾ ਨਾਮ ਵਿਸ਼ਾਲ ਕੁਮਾਰ ਜੀ ਜੀ ਕਹਿੰਦੇ ਆ ਕਿ ਇਸ ਮੁੰਡੇ ਇਧਰੋਂ ਆ ਰਹੇ ਸੀ ਖਾਲਸਾ ਕੋਲੇ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੇ ਸਿੱਧੇ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਦੇ ਵਿੱਚ ਆ ਕੇ ਮਾਰਤੀ ਆ ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਹਾਂ ਹਾਂਜੀ ਪੁਲ ਦੇ ਥੱਲੇ ਨੀਚੇ ਡੇਗ ਗਏ ਕਹਿੰਦੇ ਆ ਕਿ ਸੀਰੀਅਸ ਹੈਗੇ ਆ ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ ਤਾਂ ਕਿੰਦਾਂ ਦੇ ਹਾਲਾਤ ਸੀ ਇੱਥੇ ਜੀ ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਹੈ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ ਹਾਂਜੀ ਤੇ ਲੇਡੀ ਦੀ ਏਜ ਕਿੰਨੀ ਕੀ ਏਜ ਦੀ ਲੱਗਦੀ ਸੀ ਜੀ ਨਹੀਂ ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ ਬਾਕੀ ਵਧੀਆ ਨਾਈਸ ਮੁੰਡਾ ਸੀ ਕੀ ਨਾਮ ਹੈ ਮੁੰਡੇ ਦਾ ਪਤਾ ਕ੍ਰਿਸ਼ਨਾ ਨਾਮ ਹੈਗਾ ਕ੍ਰਿਸ਼ਨਾ ਅੱਛਾ ਜੀ ਕਿੱਥੇ ਹਾਸਾ ਕਿੱਥੇ ਹੋਇਆ ਜੀ ਇਹ ਇੱਥੇ ਆ ਸਾਨੂੰ ਫੋਨ ਆਇਆ ਦੇ ਵੱਡੇ ਬ੍ਰਦਰ ਦਾ ਮੈਂ ਰੰਜੀਤ ਹਮਨੇ ਬੈਠਾ ਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰ ਰਹੇ ਹਾਂ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮੈਂ ਤਾਂ ਆਇਆ ਉਹਦੇ ਮੈਨੂੰ ਪਤਾ ਲੱਗੇ ਕਿਹੜਾ ਐਕਸੀਡੈਂੈਂਟ ਹੈ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜਿਮ ਆਂਦੇ ਐਕਸਲ ਆਂਦਾ ਵਾ ਦੋ ਟਾਈਮ ਮੁੰਡਾ ਹਾਂਜੀ ਆਹਦੇ ਤੇ ਹੀ ਕਾਰ ਤੇ ਹੀ ਨਹੀਂ ਐਕਟਿਵਟੇ ਗਈ ਉਹ ਉਹ ਐਕਟਿਵਟੇ ਹਾਂਜੀ ਜੀ ਕੱਲਾ ਹੀ ਇੱਕ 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 ਉਹਦੀ ਭੈਣ ਸਿਸਟਰ ਹੈਗੀ ਕਹਿੰਦੇ ਡਿੱਗੀ ਥੱਲੇ ਮੈਨੂੰ ਸਾਨੂੰ ਇਹ ਮਿਲਣ ਨਹੀਂ ਦਿਆ ਵੀ ਬਾਕੀ ਆਪਾਂ ਉਹਦੇ ਪਰਿਵਾਰ ਆਉਂਦੇ ਆਪਾਂ ਗੱਲ ਕਰਦੇ ਆ ਗੱਲਬਾਤ ਹੋਈ ਪਰ ਕੁੜੀ ਠੀਕ ਨਹੀਂ ਆ ਰਹੀ ਸਾਨੂੰ ਸਿਰੇ ਤੋਂ ਫੋਨ ਹੀ ਆਇਆ ਵਾ ਅੱਪਾ ਰਣਜੀਤ ਉਹਨੇ ਬੈਠੇ ਆ ਪਾਰਟੀ ਵਗੈਰਾ ਕਰਨੇ ਆ ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜਿਮ ਮੰਦੇ ਆ ਆਪਣਾ ਜਿਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕਿਸੇ ਨਾ ਕੋਈ ਲੜਾਈ ਝਗੜਾ ਬੜਾ ਵਧੀਆ ਬੰਦੇ ਹੈਗੇ ਆ ਤੇ ਕੁੱਲ ਕਿੰਨੀ ਦੇਰ ਬਾਅਦ ਆਈਏ ਤੁਹਾਨੂੰ ਪਤਾ ਮੈਨੂੰ ਪਾਜੀ ਮੈਨੂੰ ਫੋਨ ਆ ਪਾਇਆ ਆਹ ਦੇ ਦੇ ਹੁਣੇ ਆਏ ਆਈ ਆਈ ਹੁਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਆਪਾਂ ਕੋ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੱਨਾ ਟੈਕਸੀਡ ਇਹ ਸਲਾਮ ਅਮਰ ਰਹਿੰਦੇ ਆ ਰਾਮਨਿਕ ਕਲੋਨੀ ਜਿਮ ਮਗਾਵਾ ਉੱਥੇ ਐਕਸਲ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਏਗਾ ਆਪਾਂ ਦੇਖਦੇ ਆਂ ਕੀ ਕਾਰਵਾਈ ਹੋਏਗੀ ਠੀਕ ਹੈ ਹਾਂਜੀ ਭਾਈ ਬਿਲਕੁਲੀ ਜਾਣਕਾਰੀ ਸਰ ਥੋੜਾ ਥੋੜੀ ਜਾਣਕਾਰੀ ਦੇ ਦਿਓ ਜੀ ਜਾਣਕਾਰੀ ਲੈਣਦੇ ਆ ਦੱਸਦੇ ਹਾਂ ਨਹੀਂ ਦੱਸ ਦਿਓ ਨਾ ਜੀ ਐਕਸੀਡੈਂਟ ਕਿਦੇ ਕਿਦੇ ਵਿੱਚ ਹੋਇਆ ਵੇਖੋ ਅਸੀਂ ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲੀਤੀ ਆ ਜੀ ਥੋੜੀ ਦੱਸ ਕਿਸ ਕੋ ਲਈ ਇਹ ਜਾਣਕਾਰੀ ਅਸੀਂ ਤੇ ਮੌਕਾ ਵੇਖਿਆ ਜੇ ਦੱਸਦੇ ਹਾਂ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਣਾ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂਜੀ ਇਹਦੇ ਵਕੀਲ ਜੂ ਜੂ ਐਕਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਦੀ ਨਾ ਨਾ ਸਾਹਮਣੇ ਇਹ ਫਿਲਹਾਲ ਨੇ ਆਏ ਅਸੀਂ ਵੇਖ ਕੇ ਤਾਂ ਜੋ ਇਹਦਾ ਜਾਣਕਾਰੀ ਦੱਸਾਂਗੇ ਕਿਹੜੀ ਜਗ੍ਹਾ ਐ ਸਰ ਐਕਸੀਡੈਂਟ ਦੀ ਜਗ੍ਹਾ ਦਾ ਨਾਂ ਕੀ ਲੋਕੇਸ਼ਨ ਕੀ ਆਏ ਹਾਂਜੀ ਇਹ ਲੋਕੇਸ਼ਨ ਕਿਹੜੀ ਆ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐ ਐਕਸੀਡੈਂਟ ਦਾ ਛੋਟਾ ਹਰੀਫਰੇ ਜਿਹੜਾ ਪੁਲ ਚੜਦੇ ਆ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਆਂ ਗੱਡੀ ਦੇ ਕਾਰ ਦੇ ਵਿੱਚੋਂ ਆਈ ਆਂ ਅਸੀਂ ਫਿਲਹਾਲ ਮੌਕੇ ਤੇ ਆਏ ਆਂ ਹਾਂਜੀ ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਆਂ ਨਹੀਂ ਗੱਡੀ ਕਿਹੜੀ ਗੱਡੀ ਐ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜੈਨ ਗੱਡੀ ਆ ਅਗਲੇ ਪਾਸੇ ਐਕਟਵਾ ਹੁਣ ਪਤਾ ਨਹੀਂ ਕਸੂਰ ਕਿਦਾ ਐ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਐ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਐ ਕੰਡੀਸ਼ਨ ਕਿਹਦਾ ਹੈ ਜੀ ਇਹ ਆਏ ਆ ਵੇਖ ਕੇ ਸਾਰਾ ਕੁਝ ਦੱਸ ਦੇ ਜੀ ਲੋਕ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਲੋਕਾਂ ਦਾ ਇਹ ਵੀ ਦਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਇਆ ਇਹਨੂੰ ਕਾਫੀ ਦੇਰ ਬਾਅਦ ਆਈ ਹੈ ਕੀ ਲੀਡ ਨੇ ਜੋ ਹੋਇਆ ਐਕਸੀਡੈਂਟ ਹੀ ਆ ਗਏ ਅਸੀਂ ਜਿੱਨਾ ਚਿਰ ਸਾਨੂੰ ਨਿਰੋਜਣ ਲਈ ਆਏ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ ਬਹੁਤ